ਛੱਬੀ ਨਵੰਬਰ ਤੋਂ ਲੈ ਕੇ ਅੱਜ ਚੌਦਾਂ ਜਨਵਰੀ ਤੱਕ JagjitSinghDallewal Khanauriborder ਤੇ ਮਰਨ ਵਰਤ ਤੇ ਬੈਠੇ ਹੋਏ ਨੇ। ਅੱਜ ਪੰਜਾਵਾਂ ਦਿਨ ਹੈ। ਉਹਨਾਂ ਦੀ ਸਿਹਤ ਇੰਨੀ ਵਿਗੜ ਗਈ ਹੈ ਕਿ ਉਹਨਾਂ ਨੂੰ ਹੁਣ ਇਸ ਵਕਤ ਪਾਣੀ ਪਚਣਾ ਵੀ ਬੰਦ ਹੋ ਗਿਆ ਹੈ ਤੇ ਡਾਕਟਰਾਂ ਦਾ ਇਹ ਵੀ ਕਹਿਣਾ ਕਿ ਉਹਨਾਂ ਦਾ ਮਲਟੀ ਆਰਗਨ ਫੇਲੀਅਰ ਹੋ ਸਕਦਾ, ਯਾਨੀ ਉਹਨਾਂ ਦੀ ਕਿਡਨੀ ਜਾਂ ਉਹਨਾਂ ਦੇ ਹੋਰ ਵੀ ਅੰਗ ਕੰਮ ਕਰਨੇ ਕਿਸੇ ਵੀ ਸਮੇਂ ਬੰਦ ਕਰ ਸਕਦੇ ਨੇ। ਅੱਜ ਪੰਜਾਹ ਦਿਨ ਤੋਂ ਉਹ ਮਰਨ ਵਰਤ ਤੇ ਬੈਠੇ ਨੇ। ਪਰ ਇਸ ਵੇਲੇ ਦੀ ਨਾਲ ਦੀ ਨਾਲ ਇੱਕ ਵੱਡੀ ਖਬਰ ਇਹ ਆਈ ਹੈ ਕਿ khanauriborder ਤੇ ਇੱਕ ਵੱਡਾ ਫੈਸਲਾ ਲਿਆ ਗਿਆ ਹੈ। ਕੱਲ ਦੁਪਹਿਰ ਤੋਂ ਦੋ ਵਜੇ ਤੋਂ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਮਰਨ ਵਰਤ ਤੇ ਬੈਠੇਗਾ ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਦੇ ਵਿੱਚ। ਜੀ ਹਾਂ, ਹੁਣ ਦੀ ਵੱਡੀ ਖਬਰ ਇਹ ਹੈ ਕਿ ਇੱਕ ਸੌ ਗਿਆਰਾਂ ਕਿਸਾਨ ਲਗਾਤਾਰ khanauriborder ਤੇ ਮਰਨ ਵਰਤ ਤੇ ਬੈਠਣਗੇ। ਇਹ ਮਰਨ ਵਰਤ ਉਸ ਵੇਲੇ ਤੱਕ ਜਾਰੀ ਰਹੇਗਾ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਲਈਆਂ ਜਾਂਦੀਆਂ। ਯਾਨੀ ਕਿ ਹੁਣ ਤੱਕ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਤੋਂ ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ ਸੀ, ਤਾਂ ਇੱਕ ਸੌ ਗਿਆਰਾਂ ਕਿਸਾਨ ਹੁਣ ਬੈਠਣਗੇ khanauriborder ਤੇ ਮਰਨ ਵਰਤ ਤੇ। ਹੁਣ ਉਹਨਾਂ ਦੇ ਮਰਨ ਵਰਤ ਦਾ ਸਰਕਾਰ ਤੇ ਕੀ ਅਸਰ ਪਏਗਾ ਜਾਂ ਜੋ ਲੋਕ ਕਿਸਾਨਾਂ ਦੇ ਦੀਆਂ ਮੰਗਾਂ ਨੂੰ ਜਾਂ ਕਿਸਾਨਾਂ ਦੇ ਜੋ ਪ੍ਰਦਰਸ਼ਨ ਹੈ ਉਸ ਨੂੰ ਸਪੋਰਟ ਕਰਦੇ ਨੇ ਉਹਨਾਂ ਦੇ ਉੱਪਰ ਇਹ ਕਿਸ ਤਰ੍ਹਾਂ ਦਾ ਅਸਰ ਪਾਏਗਾ? ਕਿਉਂਕਿ ਜਦੋਂ ਇੱਕ ਸੌ ਗਿਆਰਾਂ ਲੋਕ ਮਰਨ ਵਰਤ ਤੇ ਬੈਠਣਗੇ ਤਾਂ ਇਹ ਪੱਕੇ ਤੌਰ ਤੇ ਗੱਲ ਹੈ ਕਿ ਇਸ ਦੀ ਚਰਚਾ ਜ਼ਰੂਰ ਹੋਏਗੀ, ਚਾਹੇ ਸਰਕਾਰੀ ਲੋਕਾਂ ਤੱਕ ਇਹ ਗੱਲ ਪਹੁੰਚੇ ਜਾਂ ਜੋ ਲੋਕ ਪਿੰਡਾਂ ਤੱਕ ਪਹੁੰਚ ਬੈਠੇ ਹੋਏ ਨੇ ਉਹਨਾਂ ਤੱਕ ਇਹ ਗੱਲ ਪਹੁੰਚੇ। ਤਾਂ ਇਸ ਸਮੇਂ ਦੀ ਵੱਡੀ ਖਬਰ ਇਹ ਹੈ ਕਿ khanauriborder ਤੇ ਇੱਕ ਸੌ ਗਿਆਰਾਂ ਕਿਸਾਨਾਂ ਦੇ ਬਾਰੇ ਐਲਾਨ ਕੀਤਾ ਗਿਆ ਹੈ ਕਿ ਇਹ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਲਗਾਤਾਰ ਮਰਨ ਵਰਤ ਤੇ ਬੈਠੇਗਾ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਸੰਯੁਕਤ ਕਿਸਾਨ ਮੋਰਚਾ ਹੈ ਉਹ ਵੀ ਕਿਤੇ ਨਾ ਕਿਤੇ ਇਹ ਜੋ khanauriborder ਤੇ ਸ਼ੰਭੂ ਬਾਰਡਰ ਤੇ ਚੱਲ ਰਿਹਾ ਕਿਸਾਨ ਅੰਦੋਲਨ ਹੈ ਉਸ ਦੀ ਸਪੋਰਟ ਵਿੱਚ ਆਉਂਦਾ ਦਿਖਾਈ ਦੇ ਰਿਹਾ ਸੀ ਤੇ ਅਠਾਰਾਂ ਤਰੀਕ ਨੂੰ ਇਸ ਗੱਲ ਤੇ ਮੁਹਰ ਲੱਗ ਜਾਏਗੀ ਕਿ ਆਖਿਰਕਾਰ ਸੰਯੁਕਤ ਕਿਸਾਨ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਆਪਸ ਦੇ ਵਿੱਚ ਰਲ ਕੇ ਇਸ ਕਿਸਾਨ ਅੰਦੋਲਨ ਨੂੰ ਅੱਗੇ ਵਧਾਉਣਗੇ ਜਾਂ ਨਹੀਂ। ਪਰ ਇਸ ਦੀ ਉਮੀਦ ਜ਼ਿਆਦਾ ਲੱਗ ਰਹੀ ਹੈ ਕਿ ਇਹ ਏਕਾ ਜ਼ਰੂਰ ਹੋਏਗਾ ਕਿਉਂਕਿ ਏਕਤਾ ਮਤਾ ਪਾਸ ਕੀਤਾ ਗਿਆ ਸੀ। ਤੁਹਾਨੂੰ ਦੱਸੀਏ ਕਿ ਅੱਜ ਸ਼ਾਮ ਨੂੰ ਦੁਪਹਿਰ ਬਾਅਦ ਜਦੋਂ khanauriborder ਤੇ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਇਸ ਬਾਰੇ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਤੋਂ ਬਾਅਦ ਇਹ ਨਵਾਂ ਐਲਾਨ ਕਰ ਦਿੱਤਾ ਜਾਏਗਾ ਕਿ ਇੱਕ ਸੌ ਗਿਆਰਾਂ ਕਿਸਾਨ ਮਰਨ ਵਰਤ ਤੇ ਬੈਠਣਗੇ। ਤਾਂ ਜੋ ਕਿਸਾਨ ਆਗੂਆਂ ਨੇ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਇਸ ਬਾਰੇ ਕੀ ਐਲਾਨ ਕੀਤਾ, ਪਹਿਲਾਂ ਉਹਨਾਂ ਨੂੰ ਸੁਣਾਉਂਦੇ ਹਾਂ।
ਦੋਨਾਂ ਫੋਰਮਾਂ ਦੀ ਲੀਡਰਸ਼ਿਪ ਨੇ ਫੈਸਲਾ ਕੀਤਾ ਹੈ ਕਿ ਕੱਲ ਦੋ ਵਜੇ ਤੋਂ ਇੱਕ ਸੌ ਇੱਕ ਇੱਕ ਸੌ ਗਿਆਰਾਂ ਇੱਕ ਸੌ ਗਿਆਰਾਂ ਜਿਨ੍ਹਾਂ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਆਗੂ ਹੀ ਸ਼ਾਮਲ ਹੋਣਗੇ, ਇੱਕ ਵੱਡਾ ਜਥਾ ਮਰਨ ਵਰਤ ਤੇ ਬੈਠੇਗਾ।
ਸੋ ਇਹ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਫੈਸਲਾ ਲਿਆ ਗਿਆ ਔਰ ਇਹ ਓਨੀ ਦੇਰ ਤੱਕ ਇਸ ਜਥੇ ਦਾ ਮਰਨ ਵਰਤ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਮੰਗਾਂ ਨੂੰ ਲਾਗੂ ਨਹੀਂ ਕਰਦੀ।
ਤਾਂ ਇਹ ਤਾਂ ਗੱਲ ਰਹੀ ਇੱਕ ਸੌ ਗਿਆਰਾਂ ਕਿਸਾਨਾਂ ਦੇ ਮਰਨ ਵਰਤ ਬਾਰੇ, ਕਿਉਂਕਿ ਛੱਬੀ ਨਵੰਬਰ ਤੋਂ ਬਾਅਦ ਜਦੋਂ ਛੱਬੀ ਨਵੰਬਰ ਤੋਂ ਲੈ ਕੇ ਅੱਜ ਤੱਕ ਲਗਾਤਾਰ ਕਈ ਕੋਸ਼ਿਸ਼ਾਂ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਜੋ ਮਰਨ ਵਰਤ ਉਸ ਨੂੰ ਨਹੀਂ ਤੋੜਿਆ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਮਰਨ ਵਰਤ ਤੋਂ ਨਹੀਂ ਹਟਾਇਆ ਜਾ ਸਕਦਾ ਜਦੋਂ ਤੱਕ ਕਿਸਾਨਾਂ ਦੀਆਂ ਗੱਲਾਂ ਨਹੀਂ ਮੰਨੀਆਂ ਜਾਂਦੀਆਂ। ਇਸ ਤੋਂ ਇਲਾਵਾ ਜੋ ਸਭ ਤੋਂ ਵੱਧ ਚਿੰਤਾ ਕਰਨ ਦੇ ਵਿਸ਼ਾ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਜੋ ਸਿਹਤ ਹੈ ਉਹ ਇਸ ਸਮੇਂ ਇੰਨੀ ਵਿਗੜ ਚੁੱਕੀ ਹੈ ਕਿ ਉਹਨਾਂ ਨੂੰ ਕਿਸੇ ਵੇਲੇ ਵੀ ਕਿਸੇ ਤਰ੍ਹਾਂ ਕੋਈ ਵੀ ਵੱਡਾ ਨੁਕਸਾਨ ਹੋ ਸਕਦਾ ਹੈ। ਜਿਸ ਗੱਲ ਦਾ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਉਹਨਾਂ ਨੂੰ ਹੁਣ ਪਾਣੀ ਵੀ ਉਹਨਾਂ ਦੇ ਸਰੀਰ ਨੇ ਲੈਣਾ ਲੈਣਾ ਬੰਦ ਕਰ ਦਿੱਤਾ, ਯਾਨੀ ਕਿ ਜੋ ਵੀ ਉਹ ਪਾਣੀ ਪੀ ਰਹੇ ਨੇ ਉਹ ਪਾਣੀ ਉਹਨਾਂ ਦੇ ਸਰੀਰ 'ਚ ਨਹੀਂ ਪਚ ਰਿਹਾ, ਜਿਸ ਦਾ ਮਤਲਬ ਇਹ ਹੈ ਕਿ ਸਰੀਰ ਦੇ ਵਿੱਚ ਪਾਣੀ ਨਹੀਂ ਪਚੇਗਾ ਜਾਂ ਸਰੀਰ ਪਾਣੀ ਨੂੰ ਐਕਸੈਪਟ ਨਹੀਂ ਕਰੇਗਾ ਤਾਂ ਜੋ ਕਿਡਨੀ ਹੈ ਜਾਂ ਉਸ ਤੋਂ ਇਲਾਵਾ ਬਾਕੀ ਜੋ ਅੰਗ ਨੇ ਸਰੀਰ ਦੇ ਉਹ ਜਵਾਬ ਦੇ ਸਕਦੇ ਨੇ, ਉਹ ਵੀ ਕਿਸੇ ਵੀ ਵੇਲੇ। ਤਾਂ ਬਜ਼ੁਰਗ ਸ਼ਖਸ ਜਿਸ ਦੀ ਉਮਰ ਇੰਨੀ ਜ਼ਿਆਦਾ ਹੋਵੇ ਔਰ ਇੰਨੇ ਦਿਨਾਂ ਤੋਂ ਉਹ ਮਰਨ ਵਰਤ ਤੇ ਬੈਠਾ ਹੋਵੇ ਤੇ ਹੁਣ ਉਹਦਾ ਸਰੀਰ ਜੋ ਪਾਣੀ ਤੱਕ ਉਸ ਨੂੰ ਲੈਣ ਤੋਂ ਮਨਾ ਕਰ ਰਿਹਾ, ਐਕਸੈਪਟ ਨਹੀਂ ਕਰ ਰਿਹਾ ਉਹ ਸਰੀਰ, ਤਾਂ ਉਸ ਤੋਂ ਬਾਅਦ ਉਹਨਾਂ ਦੀ ਹਾਲਤ ਕੀ ਹੋਏਗੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪੰਜਾਹ ਦਿਨਾਂ ਤੋਂ ਉਹ ਮਰਨ ਵਰਤ ਤੇ ਬੈਠੇ ਹੋਏ ਨੇ। ਉਹਨਾਂ ਦੀ ਸਪੋਰਟ ਦੇ ਵਿੱਚ ਹੁਣ ਇੱਕ ਸੌ ਗਿਆਰਾਂ ਕਿਸਾਨ ਵੀ ਕੱਲ੍ਹ ਤੋਂ ਬੈਠਣਗੇ, ਪਰ ਉਹਨਾਂ ਦੀ ਜੋ ਸਰੀਰ ਦਾ ਹਾਲਤ ਹੈ, ਜੋ ਉਹਨਾਂ ਦੀ ਸਿਹਤ ਹੈ, ਉਸ ਬਾਰੇ ਡਾਕਟਰ ਨੇ ਜੋ ਬਰੀਫ ਕੀਤਾ ਕਿਸਾਨ ਆਗੂਆਂ ਨੇ, ਕਿਸਾਨ ਆਗੂਆਂ ਨੇ ਪ੍ਰੈਸ ਕਾਨਫਰੰਸ 'ਚ ਇਹ ਗੱਲ ਵੀ ਦੱਸੀ ਹੈ।
आज सरदार JagjitSinghDallewal जी के आमरण अनशन का पचासवां दिन है और उनकी सेहत बहुत ही ज़्यादा नाजुक है। पिछले अड़तालीस घंटे में सेहत काफ़ी बिगड़ी है। जो नॉर्मल पानी पी रहे हैं पिछले पचास दिनों से, वो पानी भी अब उनके शरीर के अंदर जाना बंद हो गया है। जब डॉक्टर से, मेडिकल एक्सपर्ट से बात हुई तो उन्होंने बताया कि जब एक कोई भी व्यक्ति लंबे समय से कुछ नहीं खाता है, पानी के अलावा कुछ और नहीं पीता है, तो जो उसके शरीर के जो इंटरनल ऑर्गन्स होते हैं वो भी किसी चीज को रिसीव करना बंद कर देते हैं। उनकी भी फंक्शनिंग प्रॉपर तरीके से होनी स्लो हो जाती है, वो प्रॉपर तरीके से नहीं हो पाते। और जब वो स्थिति बहुत ही ज्यादा बिगड़ जाती है, जब वो प्रॉपर तरीके से फंक्शनिंग नहीं हो पाती, तो वही चीज आगे जाके मल्टीपल ऑर्गन फेलियर की तरफ जाती है। मल्टीपल ऑर्गन फेलियर ही उसका रिजल्ट आता है उसका। तो बड़े दुख के साथ ये बात हमें कहनी पड़ रही है कि पिछले अड़तालीस घंटे से जो पानी भी पीते हैं, जितना पानी पीते हैं उतना ही पानी बाहर आ रहा है।
JagjitSinghDallewal ਦੀ ਜੋ ਹਾਲਤ ਹੈ ਉਸ ਬਾਰੇ ਤਾਂ ਤੁਸੀਂ ਹੁਣ ਜਾਣ ਹੀ ਲਿਆ, ਪਰ ਸੁਨੀਲ ਜਾਖੜ ਜੋ ਕਿ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ, ਉਹਨਾਂ ਦੇ ਬਾਰੇ ਹੁਣੇ ਹੁਣੇ ਖਬਰ ਆਈ ਕਿ ਉਹਨਾਂ ਨੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨਾਲ ਮੁਲਾਕਾਤ ਕੀਤੀ ਹੈ। ਖਾਸ ਤੌਰ ਤੇ ਉਹਨਾਂ ਵੱਲੋਂ ਇਹ ਜਾਣਕਾਰੀ ਆਈ ਕਿ ਉਹਨਾਂ ਨੇ ਕਿਸਾਨਾਂ ਦੀ ਜੋ ਮੰਗਾਂ ਨੇ ਉਸ ਦੇ ਨਾਲ ਉਹਨਾਂ ਨੇ ਖੇਤੀਬਾੜੀ ਮੰਤਰੀ ਨੂੰ ਜਾਣੂ ਕਰਵਾ ਦਿੱਤਾ ਹੈ। ਇਹ ਗੱਲ ਵੱਖ ਹੈ ਕਿ ਕਿਸ ਕੇਂਦਰ ਸਰਕਾਰ ਤੇ ਖੇਤੀਬਾੜੀ ਮੰਤਰੀ ਇਹਨਾਂ ਮੰਗਾਂ ਤੋਂ ਜਾਣੂ ਪਹਿਲਾਂ ਤੋਂ ਹੀ ਨੇ। ਉਹ ਗੱਲ ਵੱਖ ਹੈ ਕਿ ਹੁਣ ਸੁਨੀਲ ਜਾਖੜ ਆਪਣੀ ਡਿਊਟੀ ਜ਼ਰੂਰ ਪੂਰੀ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਯਾਨੀ ਕਿ ਹੁਣ ਇੱਕ ਮਹੀਨੇ ਬਾਅਦ, ਪੂਰੇ ਇੱਕ ਮਹੀਨੇ ਬਾਅਦ ਇਸ ਮੋਰਚੇ ਨੂੰ, ਸ਼ੰਭੂ ਮੋਰਚੇ ਤੇ Khanauri ਮੋਰਚੇ ਨੂੰ ਇੱਕ ਸਾਲ ਪੂਰੇ ਹੋ ਜਾਣਗੇ। ਇੱਕ ਸਾਲ ਪੂਰੇ ਹੋਣ ਤੋਂ ਬਾਅਦ ਵੀ ਕੀ ਕਿਸਾਨਾਂ ਦੀਆਂ ਮੰਗਾਂ ਦੇ ਉੱਪਰ ਕੋਈ ਗੌਰ ਹੋਏਗੀ? ਕਿਸਾਨਾਂ ਦੀਆਂ ਮੰਗਾਂ ਕਿਹੜੀਆਂ ਨੇ ਉਸ ਦੇ ਉੱਪਰ ਤਾਂ ਤੁਹਾਨੂੰ ਪਤਾ ਹੀ ਕਿ ਐਮਐਸਪੀ ਤੋਂ ਲੈ ਕੇ ਬਹੁਤ ਸਾਰੀਆਂ ਮੰਗਾਂ ਉਹਨਾਂ ਦੀਆਂ ਹੈਗੀਆਂ ਨੇ, ਤੇਰਾਂ ਸੂਤਰੀ ਮੰਗਾਂ ਜੋ ਮੇਨ ਮੇਨ ਨੇ। ਇਸ ਤੋਂ ਇਲਾਵਾ ਜੋ ਕੇਂਦਰ ਸਰਕਾਰ ਉਹਨਾਂ ਦੀ ਮੰਗਾਂ ਦੇ ਉੱਪਰ ਗੱਲਬਾਤ ਕਰਨ ਦੀ ਗੱਲ ਕਹਿ ਰਹੀ ਸੀ, ਉਹ ਗੱਲ ਸਿਰੇ ਕਦੋਂ ਚੜੇਗੀ, ਇਸ ਤੇ ਸਵਾਲ ਵੱਡਾ ਬਣਿਆ ਹੋਇਆ ਹੈ, ਕਿਉਂਕਿ ਇਸ ਗੱਲ ਦਾ ਹੱਲ ਉਸ ਵੇਲੇ ਹੀ ਨਿਕਲੇਗਾ ਜਦੋਂ ਬੈਠ ਕੇ ਕਿਸੇ ਗੱਲ ਵੱਲ ਵਧਿਆ ਜਾਏਗਾ, ਬਜਾਏ ਕਿ ਦੋਹੇ ਧਿਰਾਂ ਇੱਕ ਦੂਜੇ ਦੇ ਦੀਆਂ ਗੱਲਾਂ ਮੰਨੇ ਬਗੈਰ ਅੜੀ ਤੇ ਬੈਠੀਆਂ ਰਹਿਣ। ਇਸ ਕਰਕੇ ਅਗਲੇ ਮਹੀਨੇ ਇਸ ਪੂਰੇ ਇੱਕ ਅੰਦੋਲਨ ਨੂੰ ਇੱਕ ਸਾਲ ਪੂਰਾ ਹੋ ਜਾਏਗਾ। ਇਸ ਅੰਦੋਲਨ ਦੇ ਪੂਰੇ ਹੋਣ ਤੋਂ ਬਾਅਦ ਵੀ ਕੀ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਯਾਨੀ ਕਿ ਦੂਜਾ ਕਿਸਾਨ ਅੰਦੋਲਨ ਸਫਲਤਾ ਦਾ ਨੇਪਰੇ ਚੜੇਗਾ, ਜਾਂ ਉਸ ਤੋਂ ਪਹਿਲਾਂ ਅਠਾਰਾਂ ਤਰੀਕ ਦੀ ਜੋ ਮੀਟਿੰਗ ਹੋਏਗੀ ਐਸਕੇਐਮ ਦੀ, ਸੰਯੁਕਤ ਕਿਸਾਨ ਮੋਰਚਾ ਦੀ, ਕੀ ਇਹ ਉਹਨਾਂ ਦਾ ਸਾਥ Khanauri ਤੇ ਸ਼ੰਭੂ ਬਾਰਡਰ ਵਾਲਿਆਂ ਨੂੰ ਮਿਲੇਗਾ? ਜੇਕਰ ਸਾਥ ਮਿਲਦਾ ਹੈ ਤਾਂ ਇਹ ਅੰਦੋਲਨ ਕਿੰਨਾ ਲੰਬਾ ਚੱਲੇਗਾ ਜਾਂ ਉਸ ਤੋਂ ਬਾਅਦ ਸਰਕਾਰ ਝੁਕੇਗੀ? ਇਹ ਤਮਾਮ ਸਵਾਲ ਨੇ। ਇਹਨਾਂ ਸਵਾਲਾਂ ਦੀ ਉਡੀਕ ਦੇ ਵਿੱਚ ਹਰ ਆਮ ਨਾਗਰਿਕ ਹੈ ਜੋ ਇਸ ਅੰਦੋਲਨ ਨੂੰ ਕਰੀਬ-ਕਰੀਬ ਇੱਕ ਸਾਲ ਤੋਂ ਦੇਖ ਰਿਹਾ ਹੈ।